ਸੁਖਮਨੀ ਸਾਹਿਬ। ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ, ਨਾਨਕ ਉਧਰੇ ਤਿਨ ਕੇ ਸਾਥੇ। ਐਸਾ ਗੁਰਸਿੱਖ ਹੋਏ ਕੋਈ ਜਿਹਦੇ ਅੰਦਰੋਂ ਹੁਕਮ ਪ੍ਰਗਟ ਹੋਵੇ, ਹੁਕਮ ਨਾਲ ਜੁੜਿਆ ਹੋਵੇ, ਭਾਣੇ 'ਚ ਹੋਵੇ। ਸਤਿਗੁਰ ਸਮਝਾਉਂਦੇ ਨੇ, ਪ੍ਰਗਟੇ ਗੋਪਾਲ, ਉਹ ਗੋਪਾਲ ਅੰਤਰਾਤਮਾ ਦੀ ਆਵਾਜ਼, ਗੋਬਿੰਦ ਮਹਾਂਤ, ਉਹ ਜੀਵਾਤਮਾ ਦਾ ਮਹਾ ਅੰਤ ਆ ਜਾਂਦਾ, ਸੰਸਾਰੀ ਸੰਭਾਵ ਦਾ ਖਤਮ ਹੋ ਜਾਂਦਾ ਹੈ। ਉਹਦੇ ਮਾਥੇ ਦੇ ਭਾਵ ਮਨ ਦੇ ਵਿੱਚ ਉਹ ਹੁਕਮ ਪ੍ਰਗਟ ਹੋ ਜਾਂਦਾ ਹੈ। ਐਸਾ ਕੋਈ ਗੁਰਸਿੱਖ ਹੋਵੇ, ਸਤਿਗੁਰ ਸਮਝਾਉਂਦੇ ਨੇ, ਨਾਨਕ ਉਧਰੇ ਤਿਨ ਕੇ ਸਾਥੇ। ਐਸੇ ਗੁਰਸਿੱਖ ਨਾਲ ਮਿਲ ਕੇ ਆਪਣਾ ਵੀ ਉਧਾਰ ਹੋ ਸਕਦਾ ਵਾ। ਐਸੇ ਗੁਰਸਿੱਖ ਦੀ ਆਪਾਂ ਖੋਜ ਕਰਨੀ, ਐਸੇ ਗੁਰਸਿੱਖ ਦੀ ਸੰਗਤ ਕਰਨੀ। ਆਪਾਂ ਰੋਜ਼ ਸ਼ਲੋਕ ਤਾਂ ਪੜ੍ਹਦੇ ਹਾਂ ਗੁਰਦੁਆਰਿਆਂ ਵਿੱਚ, ਗੁਰੂ ਘਰਾਂ ਵਿੱਚ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕੇਤੀ ਕਿੰਨੀ ਉਹਦੇ ਨਾਲ ਸੁੱਟ ਜਾਂਦੇ ਨੇ ਜਿਹਦਾ ਧਿਆਨ ਹੁਕਮ ਨਾਲ ਲੱਗ ਜਾਂਦਾ ਹੈ। ਆਪਾਂ ਵੀ ਤਾਂ ਇਹ ਪ੍ਰਾਪਤੀ ਕਰਨੀ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਾਂ ਆਪਦੇ ਘਰ ਜ਼ਰੂਰ ਪਹੁੰਚਾਂਗੇ, ਕੁਦਰਤ ਕਿਰਪਾ ਕਰੂਗੀ ਸਾਡੇ ਤੇ।